ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ 18 ਬ੍ਰੈਸਟ, ਕਮਰ 16, ਹਿੱਪ ਹੈਗੀ 20 ਇੰਚ, ਘੇਰਾ ਵੀ 20 ਇੰਚ ਆ। ਇਸ ਨਾਪ ਦੀ ਆਪਾਂ ਤੁਹਾਨੂੰ ਕਟਿੰਗ ਦੱਸਾਂਗੇ ਵੀ ਕਿਸ ਤਰ੍ਹਾਂ ਕਾਟਾਂ ਪਾਉਣੀਆਂ ਨੇ, ਕਿੰਨਾ ਤੀਰਾ ਰੱਖਣਾ, ਕਿੰਨਾ ਮੋਢਾ ਰੱਖਣਾਗਾ। ਕੱਪੜਾ ਆਪਾਂ ਵਿਛਾ ਲਿਆ ਜੀ ਕਮੀਜ਼ ਤੇ ਲੰਬਾਈ ਹੈਗੀ ਹੈ ਜੀ 41.5 ਇੰਚ। ਤੇ ਆਪਾਂ ਦੇਖੋ ਇਹਦਾ ਨੀਚੇ ਬਾਰਡਰ ਫੋਲਡ ਕਰਨ ਨੂੰ ਆਪਾਂ ਨੂੰ ਅਲੱਗ ਤੋਂ ਕੱਪੜਾ ਲਾਉਣਾ ਪਊਗਾ। ਤੇ ਆਪਾਂ 1.5 ਇੰਚ ਰੱਖਾਂਗੇ ਜੀ ਮਾਰਜਨ, 43 ਇੰਚ ਆਪਾਂ ਰੱਖਾਂਗੇ, ਜਿਹੜਾ ਕਿ ਉੱਪਰ ਕਾਟਾਂ ਨੂੰ ਚਲਿਆ ਜਾਊ। ਨੀਚੇ ਆਪਾਂ ਅਲੱਗ ਤੋਂ ਕੱਪੜਾ ਲਾਵਾਂਗੇ ਫੋਲਡ ਕਰਨ ਲਈ। 1.5 ਇੰਚ ਆਪਾਂ ਵੱਧ ਰੱਖਿਆਗਾ, 43 ਇੰਚ ਆਪਾਂ ਰੱਖਿਆਗਾ ਜੀ, ਜਿਹੜਾ ਕਿ ਉੱਪਰ ਮੋਢੇ ਦੀਆਂ ਕਾਟ 'ਚ ਜਾਊਗਾ। ਅੱਧਾ ਇੰਚ ਜਿਹੜੀ ਆਪਾਂ ਕਾਟ ਪਾਉਂਦੇ ਹੁੰਦੇ ਆ ਉਹਦੇ ਵਿੱਚ ਚਲਿਆ ਜਾਊ, ਸਿਲਾਈ 'ਚ ਚਲਿਆ ਜਾਊਗਾ। 1.5 ਇੰਚ ਆਪਾਂ ਰੱਖ ਲਿਆ। ਹੁਣ ਆਪਾਂ ਇਹਦਾ ਕੀ ਕਰਨਾ ਜੀ, ਜਿਹੜਾ ਪ੍ਰਿੰਟ ਹੈਗਾ, ਇਸ ਤਰ੍ਹਾਂ ਦੇ ਪ੍ਰਿੰਟ, ਜਿਹੜਾ ਵੀ ਪ੍ਰਿੰਟ ਆਉਂਦਾਗਾ ਉਹਦਾ ਤੁਸੀਂ ਸੈਂਟਰ ਕਰਨਾ ਵੀ ਕਿੱਥੋਂ ਆਪਣਾ ਸੈਂਟਰ ਸਹੀ ਆਉਂਦਾਗਾ। ਆਪਾਂ ਆਹ ਵਾਲਾ ਸੈਂਟਰ ਰੱਖਾਂਗੇ ਜੀ। ਜੇ ਆਪਾਂ ਇਹ ਤੋਂ ਸੈਂਟਰ ਰੱਖਦੇ ਹਾਂ ਤਾਂ ਆਪਣਾ ਘੇਰਾ ਘਟਦਾਗਾ, ਜੇ ਆਪਾਂ ਇਧਰੋਂ ਸੈਂਟਰ ਰੱਖਦੇ ਹਾਂ ਤਾਂ ਆਪਣਾ ਉਧਰੋਂ ਬਾਂਹ ਨੂੰ ਕੱਪੜਾ ਘਟੂਗਾ। ਇਸ ਕਰਕੇ ਆਪਾਂ ਇਹਦਾ ਸੈਂਟਰ ਆਹ ਵਾਲਾ ਰੱਖਾਂਗੇ। ਠੀਕ ਹੈ ਜੀ। ਇੱਥੋਂ ਆਪਾਂ ਹੁਣ ਘੇਰਾ ਨਾਪ ਲੈਣਾ। ਘੇਰਾ ਆਪਣੇ ਕੋਲੇ ਹੈਗਾ ਜੀ 20 ਇੰਚ ਤੇ ਆਪਾਂ 24 ਇੰਚ ਕਟਿੰਗ ਕਰਾਂਗੇ। 12 ਇੰਚ ਇਧਰੋਂ ਨਿਸ਼ਾਨ ਲਾ ਲਾਂਗੇ। ਠੀਕ ਹੈ ਜੀ, 12 ਇੰਚ ਹੀ ਆਪਾਂ ਇਧਰੋਂ ਨਿਸ਼ਾਨ ਲਾ ਲਾਂਗੇ। ਜਿਹਨੂੰ ਕੋਰਾਂ ਲਾਉਣੀਆਂ ਹੁੰਦੀਆਂ ਨੇ ਜੀ, ਉਹਦਾ ਆਪਾਂ 4 ਇੰਚ ਵੱਧ ਰੱਖਦੇ ਹਾਂ, ਨਹੀਂ 3 ਇੰਚ ਵੀ ਵੱਧ ਰੱਖ ਸਕਦੇ ਆਂਗੇ। ਇੱਥੇ ਤੱਕ ਆਪਣਾ ਕਮੀਜ਼ ਕਟਿੰਗ ਹੋਊਗਾ। ਪਹਿਲਾਂ ਆਪਾਂ ਕੱਲਾ ਕਮੀਜ਼ ਦਾ ਪੱਲਾ ਲਾ ਲਈਏ ਜੀ, ਇਹਦੇ ਆਪਾਂ ਨੀਚੇ ਘੇਰਾ ਅਲੱਗ ਤੋਂ ਫੋਲਡ ਕਰਾਂਗੇ। ਫਿਰ ਆਪਾਂ ਇਹਦੀਆਂ ਕਾਟਾਂ ਦੱਸਾਂਗੇ ਵੀ ਕਾਟਾਂ ਕਿਸ ਤਰ੍ਹਾਂ ਪਾਉਣੀਆਂ ਨੇ। ਕੋਈ ਵੀ ਡਿਜ਼ਾਈਨ ਆ ਤੁਹਾਡੇ ਕੋਲ, ਡਿਜੀਟਲ ਪ੍ਰਿੰਟ ਦਾ ਕੋਈ ਵੀ ਸੂਟ ਆਉਂਦਾਗਾ, ਤੁਸੀਂ ਉਹਦਾ ਨਾ ਦੇਖਿਆ ਕਰੋ, ਮੇਜ਼ਰਮੈਂਟ ਦੇਖਿਆ ਕਰੋ, ਕੋਈ ਫਲਾਵਰ ਬਣੇ ਹੋਏ ਨੇ ਜਾਂ ਕੋਈ ਵੀ ਡਿਜ਼ਾਈਨ ਬਣਿਆ ਹੋਇਆ, ਵੀ ਕਿੱਥੋਂ ਆਪਣਾ ਗਲਾ ਨਿਕਲਦਾ, ਕਿੱਧਰੋਂ ਆਪਣਾ ਘੇਰਾ ਸਹੀ ਆਉਂਦਾ ਗਾ। ਠੀਕ ਹੈ ਜੀ, ਹੁਣ ਆਪਾਂ ਇਹਦੀ ਕਟਿੰਗ ਕਰ ਲਈਏ। ਹਾਂਜੀ, ਦੇਖੋ ਆਪਾਂ ਬਾਰਡਰ ਦੋਨੇ ਮਿਲਾ ਕੇ ਰੱਖ ਲਏ ਨੇ। ਆ ਬੈਕ ਵਾਲਾ ਪੱਲਾ, ਫਰੰਟ ਵਾਲਾ ਪੱਲਾ ਗਾ, ਦੇਖੋ ਇੱਕੋ ਜਿਹੇ ਬਾਰਡਰ ਕਰਕੇ ਆਪਾਂ ਰੱਖ ਲਏ ਨੇਗੇ। ਤੇ ਹੁਣ ਆਪਾਂ ਤੀਰੇ ਦੇ ਨਿਸ਼ਾਨ ਲਾਵਾਂਗੇ ਜੀ। ਪਹਿਲਾਂ ਤੀਰਾ ਆਪਣੇ ਕੋਲੇ ਹੈਗਾ 13 ਇੰਚ ਰੈਡੀ, 1 ਇੰਚ ਆਪਾਂ ਮਾਰਜਨ ਲਈ ਵੱਧ ਰੱਖਾਂਗੇ, 14 ਇੰਚ ਰੱਖਾਂਗੇ ਜੀ। ਕਈਆਂ ਤੇ ਅੱਧਾ ਇੰਚ ਵੀ ਮਾਰਜਨ ਚੱਲ ਜਾਂਦਾ ਹੁੰਦਾਗਾ, ਜਿਵੇਂ ਅੱਧਾ ਇੰਚ ਵੀ ਆਪਾਂ ਵੱਧ ਰੱਖ ਸਕਦੇ ਹਾਂਗੇ ਜਿਨ੍ਹਾਂ ਦਾ ਸ਼ੋਲਡਰ ਘੱਟ ਹੈਵੀ ਹੁੰਦੇ ਨੇ। ਇਹ ਅਲੱਗ-ਅਲੱਗ ਹੁੰਦਾ ਜੀ। ਮੋਢਾ ਆਪਾਂ ਰੱਖਾਂਗੇ ਜੀ 7.75 ਇੰਚ।
ਤੇ ਹੁਣ ਆਪਾਂ ਲਾਵਾਂਗੇ ਫਿਟਿੰਗ ਵਾਲੇ ਨਿਸ਼ਾਨ। 18 ਇੰਚ ਆਪਣੀ ਬ੍ਰੈਸਟ ਆ ਜੀ। ਇੱਥੋਂ ਆਪਾਂ 6.5 ਇੰਚ ਤੇ ਤੁਹਾਨੂੰ ਨਾਪ ਕੇ ਦਿਖਾ ਦਿੰਦੇ ਹਾਂ। ਮੈਂ ਕਮਰ ਦਾ ਨਿਸ਼ਾਨ ਲਾਉਣੀ ਹੁੰਦੀ ਆ 6.5 ਇੰਚ ਤੇ। ਜਿਨ੍ਹਾਂ ਦੇ ਇੱਥੋਂ ਜ਼ਿਆਦਾ ਹੈਵੀ ਬ੍ਰੈਸਟ ਹੁੰਦੀ ਹੈ ਜੀ, ਉਹਨਾਂ ਦੇ 7 ਇੰਚ ਤੇ ਵੀ ਨਿਸ਼ਾਨ ਲੱਗ ਜਾਂਦਾ ਇਹ। ਨਹੀਂ, 6.5 ਇੰਚ ਤੇ ਕਮਰ ਸਹੀ ਆ ਜਾਂਦੀ ਹੈਗੀ। ਜਿਹੜੇ ਜ਼ਿਆਦਾ ਹੀ ਪਤਲੇ ਨੇ ਉਹਨਾਂ ਦੇ 6 ਇੰਚ ਤੇ ਵੀ ਲੱਗ ਜਾਂਦਾਗਾ। ਆਹ ਵਾਲਾ ਨਾਪ ਜਿਹੜਾ ਕਮਰ ਵਾਲਾ ਲਾਉਂਦੇ ਆਪਾਂ ਆਹ ਵਾਲੇ ਨਿਸ਼ਾਨ ਤੋਂ, ਠੀਕ ਹੈ ਜੀ। ਤੇ ਹੁਣ ਆਪਾਂ ਲਾਉਣਾ ਕਮਰ ਦਾ ਨਿਸ਼ਾਨ। ਕਮਰ ਹੈਗੀ ਹੈ ਜੀ ਆਪਣੇ ਕੋਲੇ 16 ਇੰਚ, ਠੀਕ ਹੈ। ਤੇ 1 ਇੰਚ ਆਪਾਂ ਵੱਧ ਰੱਖਾਂਗੇ ਕਿਉਂਕਿ ਪਲੇਟਾਂ ਪੈਣਗੀਆਂ, ਪਲੇਟਾਂ 'ਚ 1 ਇੰਚ ਕੱਪੜਾ ਆਪਣਾ ਚਲਿਆ ਜਾਊਗਾ। 17 ਇੰਚ ਤੇ ਆਪਾਂ ਕਮਰ ਦਾ ਨਿਸ਼ਾਨ ਲਾਇਆ। ਇੱਥੋਂ ਆਪਾਂ ਰੱਖਾਂਗੇ 15.5 ਇੰਚ। 15 ਇੰਚ ਰਹਿ ਜਾਊਗਾ ਜੀ, ਅੱਧਾ ਇੰਚ ਜਦੋਂ ਆਪਾਂ ਮੋਢਾ ਜੜਾਂਗੇ ਉਦੋਂ ਸਿਲਾਈ 'ਚ ਚਲਿਆ ਜਾਊ ਕੱਪੜਾ। ਹਿੱਪ ਆਪਣੇ ਕੋਲੇ ਹੈਗੀ ਆ 20 ਇੰਚ। ਆਹ ਵਾਲੀ ਸਿਲਾਈ ਨੂੰ ਆਪਾਂ ਇੱਥੋਂ ਇਦਾਂ ਲਗਾ ਦਾਂਗੇ। ਜਿਨ੍ਹਾਂ ਦੇ ਇੱਥੋਂ ਫਿਟਿੰਗ ਸਹੀ ਨਹੀਂ ਆਉਂਦੀ ਹੈਗੀ, ਇੱਥੋਂ ਕੱਪੜਾ ਲੂਜ਼ ਰਹਿੰਦਾ, ਉਹ ਤੁਸੀਂ ਇੱਥੋਂ ਸਿਲਾਈ ਨਾ ਪਹਿਲਾਂ ਆਹ ਵਾਲੀ ਸਿਲਾਈ ਇਸ ਤਰ੍ਹਾਂ ਸਿੱਧੀ ਲਗਾਇਆ ਕਰੋ, ਫਿਰ ਆਹ ਵਾਲੀ ਸਿਲਾਈ ਨੂੰ ਇੱਥੋਂ ਅੰਦਰ ਨੂੰ ਕਰ ਦਿਆ ਕਰੋ। ਹੁਣ ਆਪਾਂ ਮੋਢੇ ਦੀ ਕਾਟ ਪਾਵਾਂਗੇ। ਇੱਕ ਗੱਲ ਹੋਰ ਜੀ, ਕਈ ਭੈਣਾਂ ਪੁੱਛਦੀਆਂ ਨੇ ਤੁਸੀਂ ਫਰੰਟ ਕਾਟ ਪਾਉਂਦੇ ਨਹੀਂ ਹੈਗੇ ਸੂਟ ਦੀ ਜਾਂ ਫਰੰਟ ਕਾਟ ਨਹੀਂ ਪਾਈ ਤੁਸੀਂ ਕਟਿੰਗ ਵੇਲੇ, ਤਾਂ ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਹਾਂਜੀ, ਦੇਖੋ ਆਪਾਂ ਮੋਢੇ ਦੀ ਕਟਿੰਗ ਕਰ ਲਈ ਹੈ। ਕਈ ਭੈਣਾਂ ਨੂੰ ਇਹ ਹੁੰਦਾ ਕਿ ਤੁਸੀਂ ਮੋਢੇ ਆਹ ਬਾਂਹ ਦੀ ਜਿਹੜੀ ਕਮੀਜ਼ ਦੀ ਫਰੰਟ ਕਾਟ ਨਹੀਂ ਪਾਉਂਦੇ ਜੀ ਤੁਸੀਂ, ਵੀ ਪਤਾ ਨਹੀਂ ਪਾਉਂਦੇ ਹੀ ਨਹੀਂ ਹੈਗੇ ਜਾਂ ਭੁੱਲ ਜਾਂਦੇ ਨੇ। ਪਤਾ ਕੀ ਹੈ ਜੀ, ਮੈਂ ਸਿਲਾਈ ਕਰਨ ਵੇਲੇ ਨਾ ਜਦੋਂ ਜੜਾਈ ਕਰਦੇ ਆ ਬਾਂਹ ਦੀ, ਉਦੋਂ ਫਰੰਟ ਕੱਟ ਪਾਉਂਦੇ ਆਂਗੇ, ਇਸ ਕਰਕੇ ਮੈਂ ਤੁਹਾਨੂੰ ਨਹੀਂ ਦੱਸਦੀ ਹੁੰਦੀ। ਆਹ ਦੇਖੋ, ਇਹ ਜੇ ਤੁਸੀਂ ਫਰੰਟ ਕੱਟ ਪਹਿਲਾਂ ਪਾਉਣੀ ਹੈ ਤਾਂ ਤੁਸੀਂ ਇੱਥੋਂ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਫਰੰਟ ਕੱਟ ਪਾ ਵੀ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੋਂ ਥੋੜਾ ਜਿਹਾ ਨਾ ਅੱਧਾ ਇੰਚ ਕੱਪੜਾ ਚੱਕ ਕੇ ਇਹਨੂੰ ਇੱਥੋਂ ਤਿਰਛਾ ਕਰ ਲਾਂਗੇ। ਅੱਧਾ ਇੰਚ ਆਪਾਂ ਫਰੰਟ ਪੱਲੇ ਨੂੰ ਡਾਊਨ ਕਰ ਲਾਂਗੇ। ਹੁਣ ਆਪਾਂ ਪਲੋਈਆਂ ਦੇ ਨਿਸ਼ਾਨ ਲਾਉਣੇ ਆ। ਆਹ ਕਾਟ ਪਾਉਣ ਤੋਂ ਬਾਅਦ ਪਲੋਈਆਂ ਦੇ ਨਿਸ਼ਾਨ ਲਾਉਣੇ ਆ। ਪਲੋਈਆਂ ਆਪਣੀਆਂ ਹੈਗੀਆਂ ਨੇ 10.5 ਇੰਚ ਤੇ 3.5 ਇੰਚ ਆਪਣਾ ਪਲੋਈਆਂ ਦਾ ਗੈਪ ਰਹੂਗਾ। 7 ਇੰਚ ਲੈਂਥ ਰਹੂਗੀ। ਇਧਰ ਨੂੰ ਵੀ 3.5 ਇੰਚ ਗੈਪ ਰਹੂਗਾ, ਠੀਕ ਹੈ ਜੀ। ਆ ਜਿਹੜੀਆਂ ਸਾਈਡ ਵਾਲੀਆਂ ਪਲੋਈਆਂ ਪਾਵਾਂਗੇ ਆਪਾਂ, ਇੱਥੋਂ 2.5 ਇੰਚ ਦਾ ਗੈਪ ਰੱਖਾਂਗੇ।
ਇੱਧਰ ਨੂੰ ਮਿਲਾ ਦਾਂਗੇ। ਇਹਨਾਂ ਨੂੰ ਵੀ ਆਪਾਂ 2.5 ਇੰਚ ਦਾ ਗੈਪ ਰੱਖਾਂਗੇ। ਆਹ ਕਮਰ ਵਾਲੇ ਨਿਸ਼ਾਨ ਤੱਕ ਆਪਾਂ ਇਹਨੂੰ ਮਿਲਾ ਦਾਂਗੇ। ਠੀਕ ਹੈ ਜੀ। ਤੇ ਇਸੇ ਤਰ੍ਹਾਂ ਆਪਾਂ ਬੈਕ ਪੱਲੇ ਤੇ ਪਲੇਟਾਂ ਦੇ ਨਿਸ਼ਾਨ ਲਾ ਲਾਂਗੇ। ਲਓ ਜੀ, ਇਸੇ ਤਰ੍ਹਾਂ ਆਪਾਂ ਇਹ ਵਾਲੇ ਨਿਸ਼ਾਨ ਲਾ ਲੈਣੇ ਨੇ। ਠੀਕ ਹੈ ਜੀ। ਲਓ ਜੀ, ਨਿਸ਼ਾਨ ਆਪਣੇ ਸਾਰੇ ਲੱਗ ਗਏ ਨੇ। ਹੁਣ ਆਪਾਂ ਫਰੰਟ ਪੱਲੇ ਨੂੰ ਸਾਈਡ ਤੇ ਕਰ ਦਾਂਗੇ ਤੇ ਬੈਕ ਗਲੇ ਦੀ ਕਟਿੰਗ ਕਰਾਂਗੇ। ਬਾਹਾਂ ਦੀ ਕਟਿੰਗ 'ਚ ਜੋੜ ਪਊਗਾ ਜੀ। ਜੇ ਜੋੜ ਵਾਲੀਆਂ ਬਾਹਾਂ ਤੁਸੀਂ ਕਟਿੰਗ ਦੇਖਣੀ ਆ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ, ਫਿਰ ਆਪਾਂ ਤੁਹਾਡੇ ਵਾਸਤੇ ਵੀਡੀਓ ਬਣਾ ਲਾਂਗੇ। ਕਿੰਨੇ ਤਰ੍ਹਾਂ ਦੇ ਬਾਹਾਂ 'ਚ ਜੋੜ ਪੈਂਦੇ ਨੇ, ਉਹ ਆਪਾਂ ਤੁਹਾਨੂੰ ਦੱਸਾਂਗੇ ਜੀ। ਜੇ ਸੋਥੋਂ ਗਲੇ ਦੀ ਕਟਿੰਗ ਵੀ ਸਹੀ ਨਹੀਂ ਹੁੰਦੀ, ਜਿਸ ਤਰ੍ਹਾਂ ਆਪਾਂ ਮੋਢੇ ਦਾ ਨਿਸ਼ਾਨ ਲਗਾਇਆ ਉਸ ਤਰ੍ਹਾਂ ਤੁਸੀਂ ਨਿਸ਼ਾਨ ਲਗਾ ਸਕਦੇ ਹੋ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਬਾਏ ਬਾਏ।